ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Gtv Network ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਕੋਟ ਈਸੇ ਖਾਂ ਵਿਖੇ ਅੱਜ ਦੂਸਰੇ ਦਿਨ ਵੀ ਚੱਲੀ ਨਜਾਇਜ਼ ਕਬਜ਼ੇ ਹਟਾਉਣ ਦੀ ਮੁਹਿੰਮ,ਟ੍ਰੈਫਿਕ ਦੀ ਸਮੱਸਿਆ ਨੂੰ ਹਟਾਉਣ ਲਈ ਚੁੱਕੇ ਗਏ ਨੇ ਠੋਸ ਕਦਮ। ਕੋਟ ਈਸੇ ਖਾਂ ਕਾਫੀ ਸਮੇਂ ਤੋਂ ਟ੍ਰੈਫਿਕ ਸਮੱਸਿਆ ਦੇ ਨਾਲ ਜੂਝ ਰਿਹਾ ਹੈ। ਖਾਸ ਕਰਕੇ ਅੰਮ੍ਰਿਤਸਰ ਰੋਡ ਤੇ ਬਹੁਤ ਜ਼ਿਆਦਾ ਟ੍ਰੈਫਿਕ ਜਾਮ ਹੁੰਦਾ ਹੈ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਧਰਮਕੋਟ ਰੋਡ ਵਿਖੇ ਪਾਰਕਿੰਗ ਅਤੇ ਰੇਹੜੀ ਮਾਰਕੀਟ ਵੀ ਬਣਾ ਕੇ ਤਿਆਰ ਕੀਤੀ ਗਈ ਸੀ, ਪਰ ਕੋਈ ਵੀ ਰੇਹੜੀ ਵਾਲਾ ਉੱਥੇ ਰੇਹੜੀ ਲਿਜਾਣ ਨੂੰ ਤਿਆਰ ਨਹੀਂ ਹੈ। ਟ੍ਰੈਫਿਕ ਸਮੱਸਿਆ ਉਸੇ ਤਰ੍ਹਾਂ ਦਿਨ ਬ ਦਿਨ ਗੰਭੀਰ ਹੁੰਦੀ ਜਾ ਰਹੀ ਸੀ, ਜਿਸ ਨੂੰ ਮੁੱਖ ਰੱਖਦਿਆਂ ਨਗਰ ਪੰਚਾਇਤ ਦੇ ਈਓ ਵੱਲੋਂ ਕੁਝ ਦਿਨ ਪਹਿਲਾਂ ਰੇਹੜੀ ਵਾਲਿਆਂ ਨੂੰ ਮਾਰਕੀਟ ਵਿੱਚ ਲਿਜਾਣ ਅਤੇ ਦੁਕਾਨਦਾਰਾਂ ਨੂੰ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ ਵਾਸਤੇ ਮੁਨਿਆਦੀ ਵੀ ਕਰਵਾਈ ਗਈ ਸੀ, ਪਰ ਦੁਕਾਨਦਾਰਾਂ ਅਤੇ ਰੇਹੜੀ ਚਾਲਕਾਂ ਵੱਲੋਂ ਇਸ ਤੇ ਥੋੜ੍ਹਾ ਬਹੁਤਾ ਹੀ ਅਮਲ ਕੀਤਾ ਗਿਆ, ਜਿਸ ਨੂੰ ਦੇਖ ਕੇ ਕੱਲ੍ਹ ਪ੍ਰਸ਼ਾਸਨ ਹਰਕਤ ਵਿੱਚ ਆਇਆ ਅਤੇ ਅੱਜ ਵੀ ਉਸੇ ਹੀ ਕੜੀ ਤਹਿਤ ਨਗਰ ਪੰਚਾਇਤ ਦੇ ਮੁਲਾਜ਼ਮ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਮੇਤ ਨਜਾਇਜ਼ ਕਬਜ਼ੇ ਤੇ ਰੇਹੜੀਆਂ ਨੂੰ ਬਾਜ਼ਾਰ ਚੋਂ ਹਟਾਉਣ ਤੇ ਪਾਰਕਿੰਗ ਵਾਲੀ ਥਾਂ ਤੇ ਲਿਜਾਣ ਲਈ ਬਾਜ਼ਿਦ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਇਹ ਹੈ ਕੋਟ ਈਸੇ ਖਾਂ ਦਾ ਮੇਨ ਚੌਂਕ ਤੇ ਕੱਲ ਇੱਥੇ ਨਗਰ ਪੰਚਾਇਤ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇੱਕ ਵੱਡਾ ਕਾਰਵਾਈ ਕੀਤੀ ਗਈ ਹੈ ਅੰਮ੍ਰਿਤਸਰ ਰੋਡ ਤੇ। ਇਹ ਉਹ ਅੰਮ੍ਰਿਤਸਰ ਰੋਡ ਹੈ, ਇਹ ਅੰਮ੍ਰਿਤਸਰ ਰੋਡ ਹੈ ਜਿਹੜਾ ਵਿਖਾਇਆ ਜਾ- ਵਿਖਾਈ ਦੇ ਰਿਹਾ ਤੁਹਾਨੂੰ। ਇਹ ਉਹ ਰੋਡ ਹੈ ਜਿੱਥੇ ਪਹਿਲਾਂ ਲੰਘਣਾ ਬਹੁਤ ਮੁਸ਼ਕਲ ਸੀਗਾ, ਪਰ ਕੱਲ ਦੀ ਕਾਰਵਾਈ ਤੋਂ ਬਾਅਦ ਅੱਜ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਥੇ ਦੋ ਤੋਂ ਤਿੰਨ ਵਹੀਕਲ ਜਿਹੜੇ ਇਕੱਠੇ ਆ, ਉਹ ਦੋ ਦੋ ਲਾਈਨਾਂ ਦੇ ਵਿੱਚ ਗੁਜ਼ਰ ਸਕਦੇ ਨੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਕੁਝ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਉਣ ਦੀ, ਜਿਨ੍ਹਾਂ ਨੇ ਅਹ, ਉਹ ਕੀ ਮਹਿਸੂਸ ਕਰਦੇ ਨੇ ਇਸ ਨੂੰ, ਇਸ ਕਾਰਵਾਈ ਤੋਂ ਉਹ ਕੀ ਕਿਵੇਂ ਵੇਖਦੇ ਨੇ। ਤੇ ਆਓ ਤੁਹਾਨੂੰ ਮਿਲਾਉਣੇ ਆ ਕੁਝ ਦੁਕਾਨਦਾਰਾਂ ਦੇ ਨਾਲ। ਕੁਝ ਦੁਕਾਨਦਾਰਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ ਇਸ ਵਿਸ਼ੇ ਤੇ। ਸਤਿ ਸ਼੍ਰੀ ਅਕਾਲ ਜੀ। ਬਾਬੂ ਜੀ, ਇਹ ਜਿਹੜਾ ਕੱਲ ਇਹਦੇ ਕਾਰਵਾਈ ਕੀਤੀ ਗਈ ਹੈ, ਸੜਕ ਖੁੱਲੀ ਕਰਾਈ ਗਈ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਠੀਕ ਹੈ।
ਕੀ ਕਹਿਣਾ ਚਾਹੋਗੇ, ਚੰਗਾ ਕੀਤਾ ਜਾਂ ਮਾੜਾ ਕੀਤਾ? ਕੁਛ ਤਾਂ ਕਹੋ। ਹਾਂਜੀ, ਅੱਛਾ, ਇੱਕ ਮਿੰਟ ਜੀ, ਕੀ ਕਹੋਗੇ? ਮੁਸ਼ਕਿਲ ਹੈ, ਦੱਸੋ। ਚਲੋ, ਕੋਈ ਵੀ ਦੁਕਾਨਦਾਰ ਨਾ ਤਾਂ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੈ ਕਿ ਭਾਈ ਇਹ ਚੰਗਾ ਕੀਤਾ ਤੇ ਨਾ ਹੀ ਉਹ ਇਹ ਕਹਿਣ ਨੂੰ ਤਿਆਰ ਹੈ ਕਿ ਚੰਗਾ ਕਿਉਂ ਨਹੀਂ ਕੀਤਾ। ਅਹ ਦੱਬੀ ਜ਼ਬਾਨ ਦੇ ਵਿੱਚ ਸਾਰੇ ਵਿਰੋਧ ਕਰਦੇ ਨੇ, ਪਰ ਖੁੱਲ੍ਹ ਕੇ ਕੋਈ ਵੀ ਅੱਗੇ ਨਹੀਂ ਆਉਂਦਾ। ਅਪ- ਸਾਹਮਣੇ ਫੇਰ ਅੱਜ ਕਾਰਵਾਈ ਚੱਲ ਰਹੀ ਹੈ ਦੂਸਰੇ ਦਿਨ। ਆਪਾਂ ਤੁਹਾਨੂੰ ਉਹ ਵਿਖਾਉਣੇ ਕਿ ਉਹਨਾਂ ਨੇ ਅੱਜ ਕੀ ਕੀਤਾ ਹੈ, ਅੱਜ ਕੀ ਕਾਰਵਾਈ ਕੀਤੀ ਹੈ, ਅੱਜ ਦੁਕਾਨਦਾਰਾਂ ਨੇ ਕੁਝ ਅਮਲ ਕੀਤਾ ਹੈ ਜਾਂ ਨਹੀਂ ਕੀਤਾ।
ਇਹ ਕ੍ਰਿਸ਼ਨਾ ਮਾਰਕੀਟ ਹੈ ਜੀ। ਕ੍ਰਿਸ਼ਨਾ ਮਾਰਕੀਟ ਤੇ ਤੁਸੀਂ ਸਾਈਡਾਂ ਤੇ ਦੇਖ ਸਕਦੇ ਹੋ, ਦੋਨਾਂ ਸਾਈਡਾਂ ਤੋਂ ਕਵਰ ਕੀਤਾ ਹੋਇਆ, ਉਹਨਾਂ ਨੇ ਸਮਾਨ ਲਾਇਆ ਹੋਇਆ ਔਰ ਅੰਦਰ ਦੇ ਜਿਹੜੇ ਹਾਲਾਤ ਆ, ਉਹ ਤੁਹਾਨੂੰ ਬਾਅਦ ਚ ਵਿਖਾਵਾਂਗੇ ਅਸੀਂ ਕਿ ਇਹਦੇ ਅੰਦਰ ਕੀ ਹਾਲਾਤ। ਇਧਰ ਪ੍ਰਸ਼ਾਸਨ ਅੱਜ ਫੇਰ ਨਗਰ ਪੰਚਾਇਤ ਦੇ ਅਧਿਕਾਰੀ, ਪੁਲਿਸ ਪ੍ਰਸ਼ਾਸਨ ਉਹਨਾਂ ਦੇ ਨਾਲ ਹੈ ਔਰ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਆਨਲਾਈਨ ਚਲਾਨ ਵੀ ਕੱਟੇ ਜਾ ਰਹੇ ਆ। ਜਿਹੜੇ ਵਹੀਕਲ ਕਿਤੇ ਗਲਤ ਪਾਰਕਿੰਗ ਕੀਤੇ ਹੋਏ ਨੇ, ਉਹਨਾਂ ਦੇ ਆਨਲਾਈਨ ਚਲਾਨ ਨਾਲ ਦੀ ਨਾਲ ਕੀਤੇ ਜਾ ਰਹੇ ਨੇ। ਇਹ ਅੱਜ ਦੂਸਰੇ ਦਿਨ ਫੇਰ ਕਾਰਵਾਈ ਕੀਤੀ ਜਾ ਰਹੀ। ਇਹ ਉਹੀ ਅੰਮ੍ਰਿਤਸਰ ਰੋਡ ਹੈ ਜੀ, ਅਹ ਜਿੱਥੇ ਅੱਗੇ ਲੰਘਣਾ ਬਹੁਤ ਮੁਸ਼ਕਲ ਹੁੰਦਾ ਸੀ, ਪਰ ਅੱਜ ਤੁਸੀਂ ਇੱਥੋਂ ਦੀਆਂ ਇਹ ਲਾਈਵ ਤਸਵੀਰਾਂ ਦੇਖ ਰਹੇ ਹੋ। ਤੇ ਅੱਜ ਦੂਸਰੇ ਦਿਨ ਦੀ ਕਾਰਵਾਈ ਦੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਕੱਲ ਵੀ ਅਹ, ਨਗਰ ਪੰਚਾਇਤ ਅਹ, ਦੇ ਮੁਲਾਜ਼ਮਾਂ ਤੇ ਪੁਲਿਸ ਅਧਿਕਾਰੀਆਂ ਨੇ, ਪ੍ਰਸ਼ਾਸਨ ਨੇ ਅੰਮ੍ਰਿਤਸਰ ਰੋਡ ਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਦੁਕਾਨਦਾਰਾਂ ਵੱਲੋਂ, ਉਹਦੇ ਤੇ ਕਾਰਵਾਈ ਕਰਦੇ ਆ ਸਾਰਿਆਂ ਦਾ ਸਮਾਨ ਅੰਦਰ ਕਰਵਾਇਆ ਸੀ, ਕੁਝ ਦਾ ਸਮਾਨ ਉਹਨਾਂ ਨੇ ਜ਼ਬਤ ਵੀ ਕੀਤਾ ਸੀ। ਅੱਜ ਇਹ ਦੂਸਰੇ ਦਿਨ ਫਿਰ ਦੁਬਾਰਾ ਪ੍ਰਸ਼ਾਸਨ ਆਪਣੀ ਕਾਰਵਾਈ ਦੇ ਵਿੱਚ ਜੁਟਿਆ ਹੋਇਆ। ਇਹਨਾਂ ਦੁਕਾਨਦਾਰਾਂ ਨੂੰ ਕੱਲ ਕਿਹਾ ਗਿਆ ਸੀਗਾ ਕਿ ਆਪਣਾ ਸਮਾਨ ਪਿੱਛੇ ਕਰ ਲਓ, ਪਰ ਹਜੇ ਵੀ ਤੁਸੀਂ ਦੇਖ ਰਹੇ ਹੋ ਕਿ ਅਹ, ਪ੍ਰਸ਼ਾਸਨ ਵੀ ਪੂਰਾ ਪੱਬਾਂ ਭਾਰ ਹੋਇਆ ਹੋਇਆ। ਜਿਹੜੇ ਗਲਤ ਰੋਂਗ ਗੱਡੀਆਂ ਪਾਰਕਿੰਗ ਕੀਤੀਆਂ ਹੋਈਆਂ, ਉਹਨਾਂ ਦੇ ਚਲਾਨ ਆਨਲਾਈਨ ਮੌਕੇ ਤੇ ਕੀਤੇ ਜਾ ਰਹੇ ਨੇ।
ਪਿੱਛੇ ਵੀ ਸਾਡੇ ਹੈਗੇ ਆ,
ਜਾਂ ਪਿਛਲੇ ਦੀ ਗੱਲ ਕਰ।
ਨਹੀਂ ਨਹੀਂ, ਤਿੰਨਾਂ ਦਿਨਾਂ ਦੀ ਗੱਲ ਆਪਾਂ ਕੀਤੀ ਨਹੀਂ। ਪਿਛਲੇ ਨਾਲ ਆਪਾਂ ਨੂੰ ਕੋਈ ਨਹੀਂ, ਆਪਾਂ ਤਿੰਨਾਂ ਦਿਨਾਂ ਹੀ ਆਪਾਂ ਕੈਂਚੀ ਬਣਾ ਕੇ ਫੜਾ
ਬਸ ਠੀਕ, ਬਸ ਠੀਕ।
ਬਸ ਠੀਕ ਹੈ। ਕੋਈ ਗੱਲ ਨਹੀਂ।
ਲਿਆ ਕੰਨ ਓਏ, ਕੰਨ ਲਿਆਓ। ਕਾਕਾ ਕੰਨ ਲਿਆਓ। ਆਪਾਂ ਨੋ ਅਗਲੇ ਪਾਸੇ ਜਾ, ਇੱਕ ਹੋਰ ਲਿਆ ਪੁੱਤਰ, ਨਵਾਂ ਦਵਾ ਹੋ ਜਾਣਾ। ਲਿਆਉਂਦਾ ਲਿਆਉਂਦਾ।
ਹਾਂਜੀ ਹਾਂਜੀ
ਰੋਟੀ ਵੀ ਲਿਆ।
ਹਾਂਜੀ, ਹਾਂਜੀ ਕਰਾ ਦੇਣਾ। ਫਿਰ ਆਪਾਂ ਕਰਾ ਦੇਣੇ ਹੌਲੀ ਹੌਲੀ, ਮੈਂ ਲਵਾ ਦੇਣਾ ਹੌਲੀ ਹੌਲੀ, ਆਦੇ ਮੁੰਡੇ ਨੂੰ ਲਾ ਦੇਣਾ।
ਇਹ ਕੈਂਚੀ ਦਾ ਲੜਾ ਸਹੀ ਹੈ।
ਹਾਂਜੀ ਹਾਂਜੀ, ਆਪਾਂ ਇਹਦੇ ਲਾ ਦਾਂਗੇ। ਆਪਾਂ ਹੌਲੀ ਕਰ ਹੌਲੀ ਕਰ ਲਾ, ਮੈਂ ਮਾਰਾ ਹੌਲੀ ਤੋਂ ਕਰ। ਹਾਂਜੀ, ਮੈਂ ਹੌਲੀ ਦੂਜੇ ਘੰਟੇ ਨਾਲ ਕਰਾ ਦੇਣਾ।
ਉਹਨਾਂ ਕਰਨਾ ਕਰਨਾ।
ਇਹਦਾ ਮਾਰਾ ਕਰ ਪਰੇ ਨੂੰ।
ਇਹ ਅੱਜ ਦੂਸਰੇ ਦਿਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕੱਲ ਸਤਾਰਾਂ ਤਰੀਕ ਨੂੰ ਨਗਰ ਪੰਚਾਇਤ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਰਲ ਕੇ ਇਹ ਕਾਰਵਾਈ ਕੀਤੀ ਗਈ ਸੀ ਕਿ ਅੰਮ੍ਰਿਤਸਰ ਰੋਡ ਨੂੰ ਖੁੱਲ੍ਹਾ ਕਰਵਾਇਆ ਗਿਆ ਸੀ। ਅੱਜ ਇਹ ਦੂਸਰੇ ਦਿਨ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਫੇਰ ਨਗਰ ਪੰਚਾਇਤ ਮੁਲਾਜ਼ਮ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ। ਦੇਖੇ ਦੇਖੇ।